ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੱਥ ਹੱਥ ਜੋੜ ਕੇ ਬੁਲਾ, ਹੱਥ ਜੋੜ ਕੇ, ਹੱਥ ਜੋੜ ਕੇ ਤਾਂ। ਹੋਰ ਸੁਣਾਓ ਕੀ ਹਾਲ ਚਾਲ ਆ? ਅਸੀਂ ਵਧੀਆ ਤੇ ਆਸ ਕਰਦੇ ਹਾਂ ਭੈਣ ਭਰਾ ਵੀ ਵਧੀਆ ਹੋਣਗੇ। ਤੇ ਆਪਾਂ ਨਾ ਦੀਦੀ ਹੋਣਾਂ ਦੇ ਸੂਟ ਸਟਿਚ ਕੀਤੇ ਸੀ, ਪ੍ਰੀਤ ਦੀਦੀ ਦੇ ਤੇ ਦਵਿੰਦਰ ਦੀਦੀ ਦੇ, ਤੇ ਸੂਟ ਹੋ ਗਏ ਆ ਤਿਆਰ ਤੇ ਆਪਾਂ ਚੱਲੇ ਆ ਦੇਣ ਸੂਟ ਅੱਜ ਤੇ ਵੇਖਦੇ ਆ ਦੀਦੀ ਹੋਣਾਂ ਨੂੰ ਕਿੱਦਾਂ ਦੇ ਲੱਗਦੇ ਆ ਆਪਣੇ ਸੂਟ। ਤੇ ਬਾਕੀ ਇਹ ਆ ਵੀ ਸੂਟ ਸੀਨ 'ਚ ਮੈਂ ਬਹੁਤ ਮਿਹਨਤ ਲਾਈ ਸੀ, ਪੂਰੇ ਡਿਜ਼ਾਈਨ, ਗਲਿਆਂ ਦੇ ਡਿਜ਼ਾਈਨ, ਪੌਂਚਿਆਂ ਦੇ ਡਿਜ਼ਾਈਨ, ਤੇ ਵਧੀਆ ਆਪਣੇ ਵੱਲੋਂ ਤੇ ਰੀਝ ਨਾਲ ਤਿਆਰ ਕੀਤੇ ਆ। ਕਾਫੀ ਟਾਈਮ ਵੀ ਲੱਗ ਗਿਆ ਤਿਆਰ ਹੁੰਦਿਆਂ ਹੁੰਦਿਆਂ ਸੂਟ। ਤੇ ਅੱਜ ਹੁਣ ਆਪਾਂ ਪੂਰੇ ਰੈਡੀ ਕਰਕੇ ਰੱਖ ਲਏ ਆ, ਪ੍ਰੈਸ ਪ੍ਰੂਸ ਕਰ ਲਏ। ਸਵੇਰ ਦੇ ਮੈਂ ਕੱਪੜੇ ਪ੍ਰੈਸ ਕਰਨੀ ਆ, ਚੁੰਨੀਆਂ ਨੂੰ ਲੈਸਾਂ ਐ ਪੂਰੇ ਲਾ ਲੂ ਕੇ, ਤੇ ਹੁਣ ਆਪਾਂ ਜਾਣਾ ਦੀਦੀ ਉਹਨਾਂ ਨੂੰ ਕੱਪੜੇ ਦੇਣ। ਤੇ ਬਾਕੀ ਤੁਹਾਨੂੰ ਵੀ ਸਾਰਿਆਂ ਨੂੰ ਸੂਟ ਵਿਖਾਉਂਦੇ ਆ ਵੀ ਕਿੱਦਾਂ ਦੇ ਤਿਆਰ ਹੋਏ ਆ। ਤੇ ਇੱਕ ਗੱਲ ਇਹ ਮੈਂ ਕਰਨੀ ਆ ਵੀ ਆਹ ਰੀਤ ਆ, ਇਹ ਸਿਰ ਨਹੀਂ ਵਗਾਉਂਦੀ ਮੇਰੇ ਕੋਲੋਂ, ਸਾਰਾ ਕੁਝ ਕਰਵਾ ਲੈਂਦੀ। ਮੇਕਅਪ ਵੇਖ ਲਓ, ਲਿਪਸਟਿਕ ਵਿਖਾ ਦਿਓ ਇਹਦੀ, ਲਿਪਸਟਿਕ ਲਵਾ ਲੈਣੀ ਆ, ਬਿੰਦੀ ਲਵਾ ਲੈਣੀ ਆ, ਪਰ ਸਿਰ ਤੇ ਉੱਤੇ ਆਣ ਕੇ ਆ ਲੜਾਈ ਸ਼ੁਰੂ।
ਹੂੰ।
ਹਾਂਜੀ ਮੰਮੀ।
ਕੱਲ ਸਿਰ ਨਹਾਤੀ ਆ ਤੇ ਹਲੇ ਤੱਕ ਸਿਰ ਨਹੀਂ ਵਗਾਇਆ ਇਹਨੇ ਬਲਾ ਨੇ।
ਉਦਾਂ ਹੀ ਮੈਂ ਸਵੇਰੇ ਇਕੱਠੇ ਜਿਹੇ ਕਰਕੇ ਰਬੜ ਬੈਂਡ ਪਾਏ ਆ ਤੇ ਉਦਾਂ ਹੀ ਤੁਰੀ ਫਿਰਨ ਡਈ ਆ ਕਿ ਮੈਂ ਸਿਰ ਨਹੀਂ ਵਗਾਉਣਾ। ਤੇ ਪਤਾ ਨਹੀਂ ਇਹਨੂੰ ਸਿਰ ਵਗਾਉਣ ਤੇ ਕੀ ਪ੍ਰੋਬਲਮ ਆ।
ਆਹ ਆਂਦੀ ਵੀ ਸੇ ਹੱਥ ਨਾ ਲਾਓ ਸਿਰ ਨੂੰ, ਬਸ ਹੱਥ ਨਾ ਲਾਓ ਮੇਰੇ ਵਾਲਾਂ ਨੂੰ।
ਜਦੋਂ ਮੈਂ ਰੀਤ ਦਾ ਸਿਰ ਵਾਹੁਣਾ ਹੁੰਦਾ ਆ ਤੇ ਪਹਿਲਾਂ ਤਾਂ ਰੀਤ ਨੂੰ ਆ ਪੰਦਰਾਂ ਵੀਹ ਮਿੰਟ ਰਵਾਉਣਾ ਹੁੰਦਾ ਵਾ ਕਿ ਇਹਨੇ ਐ ਰੋਣਾ ਹੁੰਦਾ ਤੇ ਫਿਰ ਵਗਾ ਲੈਣਾ ਰੋ ਰਾ ਕੇ। ਤੇ ਹੁਣ ਆਪਾਂ ਪਰ ਦੀਦੀ ਹੁਣਾਂ ਜਾਣਾ ਸੀ ਕਿਤੇ ਤੇ ਉਹਨਾਂ ਨਾਲ ਗੱਲ ਹੋਈ ਤਾਂ ਕਹਿੰਦੇ ਅਸੀਂ ਜਾਣਾ ਵਾ, ਤੇ ਮੈਂ ਕਿਹਾ ਮੈਂ ਪਹਿਲਾਂ ਸੂਟ ਦੇ ਦਾਂ ਤੁਹਾਨੂੰ ਲਿਆ ਕੇ, ਆਪਣੇ ਚੈੱਕ ਕਰ ਲਓ, ਜੇ ਉਹਨਾਂ ਚੋਂ ਕੋਈ ਪਾਉਣਾ ਹੋਊਗਾ ਤਾਂ ਉਹਨਾਂ ਚੋਂ ਪਾ ਲੈਣਗੇ, ਜੇ ਤਿਆਰ ਹੋ ਗਏ ਹੋਣਗੇ ਤੇ ਫਿਰ ਤੇ ਚਲੋ ਕੋਈ ਗੱਲ ਨਹੀਂ। ਚਲ ਉਧਰ ਗੱਲ ਕਰ। ਹਾਂ ਕੀ ਤੇਰੇ ਹੱਥ 'ਚ ਕੀ ਆ?
ਕਿੱਥੇ ਲਾਈ ਦੀ ਏ ਪੁੱਤ?
ਇਹ ਕਿੱਥੇ ਲਾਉਣੀ ਆ? ਇੱਥੇ ਲਾਉਣੀ ਆ? ਤੇ ਬਿੰਦੀ ਕਿੱਥੇ ਲਾਉਣੀ ਆ? ਹੈਂ? ਤੇ ਸਿਰ ਕਿੱਦਾਂ ਵਾਹੁਣਾ ਵਾ? ਸਿਰ ਕਿੱਦਾਂ ਵਾਹੁਣਾ ਰੀਤ? ਲਿਆਓ ਮੈਂ ਸਿਰ ਵਾਹਦਾ ਇਹਦਾ। ਲਿਆ। ਹੈਂ?
ਵੇਖਿਓ ਹੁਣ ਪਖੰਡ ਇਹਦੇ ਸ਼ੁਰੂ ਹੁੰਦੇ। ਚੱਲ ਸਿਰ ਵਾਹ ਦੇ
ਲਿਆ ਮੈਂ ਐਦਾਂ ਗੁੱਤਾ ਕਰ ਦਿੰਦੀ ਆ। ਹੁਣ ਜਾਣਾ ਆ ਭੂਈ ਹੋਣਾ ਕੋਲ, ਭੂਈ ਹੋਣਾ ਕੋਲ ਜਾਣਾ ਜਾਣਾ।
ਨਹੀਂ ਨਹੀਂ, ਤੇ ਸਿਰ ਵਗਾ ਕੇ ਫੇਰ ਹੀ ਜਾਈਦਾ ਵਾ ਪੁੱਤ ਭੂਈ ਵੱਲੇ।
ਆ ਇੰਨੀ ਨੀ ਕੱਟੀ ਦੀ ਭੈਣਾ, ਥੋੜੀ ਕੱਟੀ ਦੀ, ਖਰਾਬ ਹੋ ਜਾਣੀ। ਚੱਲ ਲੈ ਮੈਂ ਉੱਥੇ ਰੱਖਦਾ।
ਇਹੋ ਕੁਛ ਕਰਦੀ ਰਹਿੰਦੀ ਸਾਰਾ ਦਿਨ ਇਹ ਕੁੜੀ ਕਿਤੇ।
ਕਿੱਥੇ ਰੱਖਣੀ ਆ? ਲੈ ਮੈਂ ਰੱਖਦਾ ਉੱਥੇ। ਤੂੰ ਰੱਖੇਗਾ? ਤੇ ਚਲੋ ਆਪਾਂ ਹੁਣ ਚੱਲੇ ਆ ਤੇ ਤੁਹਾਨੂੰ ਮਿਲਾਉਂਦੇ ਆ, ਨਾਲੇ ਸੂਟ ਵਿਖਾਉਂਦੇ ਆ ਤੇ ਨਾਲੇ ਦੀਦੀ ਹੋਣਾ ਨਾਲ। ਆਪਾਂ ਲਿਆਏ ਦੀਦੀ ਦੇ ਸੂਟ ਸਟਿਚ ਕਰਕੇ ਤੇ ਵੇਖੋ ਜੀ ਸੂਟ ਡਿਜ਼ਾਈਨਿੰਗ। ਦੱਸੋ ਦੀਦੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਦੀਪ ਨੇ ਆਪਣੀ ਕਲਾ ਦੇ ਜੋਰ ਵਿਖਾ ਲਏ ਅੱਜ।
ਸਾਰਾ ਜ਼ੋਰ ਲਾਤਾ।
ਆਹੋ, ਜਿੱਦਾਂ ਤੁਹਾਨੂੰ ਦੱਸਿਆ ਕਿ ਦੀਪ ਦੀਪ ਨੇ ਮਤਲਬ ਫੈਂਸੀ ਵਧੀਆ ਸੂਟ ਸੀ ਲੈਂਦੀ, ਸਟਿਚਿੰਗ ਕਰ ਲੈਂਦੀ ਆ, ਤੇ ਆਪਾਂ ਵੀ ਕੱਪੜਾ ਲਿਆ ਕੇ ਦਿੱਤਾ ਸੀ। ਚਲੋ ਹੋਰ ਵੀ ਕੁਝ ਸੂਟ ਜਿਹੜੇ ਉਹਨਾਂ ਨੇ ਸੀਤੇ ਆ ਤੇ ਤੁਹਾਨੂੰ ਦੱਸਾਂਗੇ, ਜੇ ਕਿਸੇ ਭੈਣ ਭਰਾ ਨੇ ਤਿਆਰ ਕਰਵਾਉਣਾ ਹੋਵੇ ਤੇ ਕਰਵਾ ਸਕਦਾ ਵਾ। ਤੇ ਇਹ ਹੈਗੇ ਆ ਗਰਮ ਸੂਟ, ਕੱਪੜਾ ਇਹ ਹਜ਼ਾਰ ਕੁ ਦੀ ਰੇਂਜ 'ਚ ਕੱਪੜਾ ਆਇਆ।
ਹਾਂ, ਵਰਕ ਹੋਇਆ ਉੱਪਰ।
ਬਾਕੀ ਆਪਾਂ ਤੇ ਕਢਾਈ ਕਰਵਾਈ ਆ ਤੇ ਬਾਕੀ ਥੋੜਾ ਬਹੁਤਾ ਦੀਪ ਨੇ ਡਿਜ਼ਾਈਨ ਕਰਤਾ ਸੀ। ਤੇ ਆਹ ਸਿੰਪਲ ਸੂਟ ਸੀ, ਇਹਦੀ ਵੀ ਸਲਵਾਰ ਦੇ ਨਾਲ ਥੋੜਾ ਡਿਜ਼ਾਈਨ ਬਣਾ ਕੇ ਤੇ ਵਧੀਆ ਫੈਂਸੀ ਜਿਹਾ ਹੋ ਗਿਆ ਵਾ। ਤੇ ਆਹ ਵੀ ਸੂਟ ਮੇਰਾ ਹੀ ਆ, ਇਹ ਮੈਂ ਕਢਾਈ ਕਰਾਇਆ ਵਾ ਤੇ ਕਢਾਈ ਕਰਾ ਕੇ ਤੇ ਇਹਨੂੰ ਸੀਤਾ ਦੀਪ ਨੇ ਆ।
ਪਹੁੰਚਿਆ ਦਾ ਡਿਜ਼ਾਈਨ।
ਇਹਦੇ ਪਹੁੰਚਿਆਂ ਦਾ ਥੋੜ੍ਹਾ ਜਿਹਾ ਡਿਜ਼ਾਈਨ ਬਣਾਤਾ ਵਾ, ਥੋੜ੍ਹੇ ਜਿਹੇ ਵਧੀਆ ਲੱਗਣਗੇ ਜਿੱਦਾਂ ਅੱਜ ਕੱਲ੍ਹ ਚੱਲਦੇ ਆ। ਤੇ ਦੁਪੱਟਿਆਂ ਨੂੰ ਨਾਲ ਲੈਸਾਂ ਲਾਤੀਆਂ ਵਾ। ਤੇ ਇਹ ਹੈਗਾ ਦਵਿੰਦਰ ਦੀਦੀ ਦਾ ਸੂਟ, ਇਹਦੇ ਦੀ ਵੀ ਗਲੇ ਦੀ ਡਿਜ਼ਾਈਨ ਤੇ ਐ ਸਾਫ ਸਫਾਈ ਪੂਰੀ ਆਈ ਆ, ਸੋਹਣਾ ਵੀ ਲੱਗਣ ਡਿਆ ਵੇਖਣ 'ਚ। ਚਲੋ ਥੋੜ੍ਹਾ ਜਿਹਾ ਜਦੋਂ ਸਿੰਪਲ ਜਿਹਾ ਸੂਟ ਹੋਵੇ ਨਾ ਤੇ ਥੋੜਾ ਉਹਨੂੰ ਡਿਜ਼ਾਈਨ ਦੇ ਨਾਲ ਸੀ ਲਓ ਤੇ ਥੋੜ੍ਹਾ ਜਿਹਾ ਹੈਵੀ ਲੱਗਦਾ ਵਾ, ਹਨਾ, ਹੈਵੀ ਵੀ ਲੱਗਦਾ ਵਾ ਤੇ ਸੋਹਣਾ ਵੀ ਲੱਗਦਾ ਵਾ।
ਹੂੰ,
ਤੇ ਜਿਹੜਾ ਆਪਾਂ ਪਲੇਨ ਕੱਪੜਾ ਲੈ ਕੇ ਜਾਂ ਆਲ ਓਵਰ ਕੱਪੜਾ ਲੈ ਕੇ ਆਪ ਤਿਆਰ ਕਰਵਾਈਦਾ ਵਾ ਤੇ ਉਹਦੇ ਵਿੱਚ ਕੀ ਹੁੰਦਾ ਵਾ ਕਿ ਚਲੋ ਆਪਾਂ ਆਪਣੀ ਮਰਜ਼ੀ ਦਾ ਕਲਰ ਨੂੰ ਚੁਣ ਸਕਦੇ ਹਾਂ, ਆਪਣੇ ਹਿਸਾਬ ਨਾਲ ਤਿਆਰ ਕਰਵਾ ਸਕਦੇ ਹਾਂ ਜਿੱਦਾਂ ਦਾ ਸਾਨੂੰ ਪਸੰਦ ਵਾ। ਸੂਟ ਤੇ ਸਿੰਪਲ ਸਿੰਪਲ ਜਿਹਾ ਹੀ ਤੇ ਪਰ ਇਹ ਆ ਕਿ ਥੋੜ੍ਹੀ ਜਿਹੀ ਉਹਨਾਂ ਨੇ ਲੁੱਕ ਵਧੀਆ ਦੇਤੀ ਆ ਦੀਪ ਨੇ, ਤੇ ਉਹਨੇ ਦੇ ਨਾਲ ਥੋੜ੍ਹੇ ਫੈਂਸੀ ਜਿਹੇ ਹੋ ਗਏ, ਆਪਾਂ ਬਾਹਰ ਅੰਦਰ ਵੀ ਪਾ ਸਕਦੇ ਹਾਂ।
ਵਧੀਆ, ਹਾਂ।
ਤੇ ਦੁਪੱਟਿਆਂ ਨੂੰ ਵੀ ਲੈਸਾਂ ਲੂਸਾਂ ਲਾਉਣ ਨਾਲ ਦੁਪੱਟੇ ਦਾ ਥੋੜ੍ਹਾ ਭਾਰ ਹੋ ਜਾਂਦਾ, ਵਧੀਆ ਹੋ ਜਾਂਦਾ ਹਨਾ। ਸੋਹਣੇ ਤਿਆਰ ਕੀਤੇ ਆ।
ਸਾਰੇ ਦੁਪੱਟੇ ਵੇਖੋ, ਆਹ ਦਵਿੰਦਰ ਦੀਦੀ ਦੇ ਸੂਟ ਦਾ ਦੁਪੱਟਾ ਵਾ ਤੇ ਆਹ ਆਹ ਵਾਲੇ ਸੂਟ ਦਾ ਵਾ ਤੇ ਆਹ ਵਾਲਾ ਹੈਗਾ ਐ ਸੂਟ ਦਾ ਤੇ ਆਹ ਹੈਗਾ ਐ ਸੂਟ ਦਾ।
ਹਾਂ ਹਾਂ ਹਮ ਹਮ।
ਤੇ ਹੁਣ ਇਹ ਦੱਸੋ ਵੀ ਸਾਰਿਆਂ ਤੋਂ ਜ਼ਿਆਦਾ ਸੋਹਣਾ ਦੁਪੱਟਾ ਕਿਹੜਾ ਵਾ?
ਕਮੈਂਟ ਕਰਕੇ ਦੱਸਿਓ ਕਿ ਸਾਰਿਆਂ ਤੋਂ ਸੋਹਣਾ ਸੂਟ ਕਿਹਦਾ ਲੱਗੂ।
ਸੂਟ ਨਹੀਂ, ਦੁਪੱਟਾ ਜ਼ਿਆਦਾ ਸੋਹਣਾ ਕਿਹੜਾ ਲੱਗਣ ਡਿਆ? ਸੂਟ ਵੀ ਸੂਟ ਵੀ, ਹਾਂ, ਸੂਟ ਵੀ ਦੱਸੋ।
ਦੁਪੱਟਾ ਨਹੀਂ, ਸੂਟ ਵੀ ਕਿਹੜਾ ਸੋਹਣਾ ਵਾ, ਕਿਹੜਾ ਸੂਟ ਜ਼ਿਆਦਾ ਸੋਹਣਾ ਤਿਆਰ ਹੋਇਆ। ਜਿਸ ਤਰ੍ਹਾਂ ਕਿ ਆਹ ਵੇਖੋ, ਇਹਦੀ ਮਤਲਬ ਕਢਾਈ ਸਲਵਾਰ ਤੇ ਪਹੁੰਚਿਆ ਤੇ ਕਢਾਈ ਵੀ ਨਹੀਂ ਹੈਗੀ, ਤੇ ਫਿਰ ਵੀ ਮੈਨੂੰ ਇਹ ਮਤਲਬ ਜ਼ਿਆਦਾ ਵਧੀਆ ਲੱਗਾ ਵਾ, ਉਹਦੇ ਭਾਵੇਂ ਕਢਾਈ ਹੈਗੀ ਆ।
ਹਾਂ, ਹੂੰ, ਇੱਕ ਮਿੰਟ ਵੀਰ, ਉਹ ਗੱਲ ਸੁਣ ਲੈਂਦੇ। ਹੂੰ,
ਤੇ ਸੂਟਾਂ ਦੇ ਗਲੇ ਕਿੱਦਾਂ ਦੇ ਲੱਗੇ ਆ, ਚੁੰਨੀਆਂ ਨੂੰ ਲੈਸ ਕਿੱਦਾਂ ਦੀ।
ਆਹ ਵਾਲੇ ਆ ਸਲਵਾਰ ਤੇ ਪਿੰਟੈਕਸ ਪਾਏ ਆ ਤੇ ਲੈਸ ਵੀ ਲਾਈ ਆ ਤੇ ਆਹ ਵੇਖੋ ਕਿੰਨੀ ਸੋਹਣੀ ਆ, ਤੇ ਮੈਨੂੰ ਵੀ ਆਪਣੇ ਆਪ ਨੂੰ ਬੜੀ ਸੋਹਣੀ ਲੱਗਣ ਡਈ।
ਹਾਂ, ਆਹੋ,
ਤੇ ਇੱਕ ਆਹ ਵਾਲੇ ਸੂਟ ਦਾ ਗਲਾ ਜ਼ਿਆਦਾ ਵਧੀਆ ਡਿਜ਼ਾਈਨ ਕੀਤਾ, ਇਹਦੀਆਂ ਬਾਹਾਂ ਤੇ ਵੀ ਡਿਜ਼ਾਈਨਿੰਗ ਕੀਤੀ, ਉਹ ਵੀ ਸੱਚ ਵਿਖਾਵਾਂ।
ਹਾਂ
ਵੇਖੋ, ਬਾਹਾਂ ਤੇ ਵੀ ਡਿਜ਼ਾਈਨਿੰਗ ਕੀਤੀ ਆ।
ਹਾਂ, ਥੋੜਾ ਜਿਹਾ ਨਾ ਇਦਾਂ ਡਿਜ਼ਾਈਨਿੰਗ ਕਰਨ ਨਾਲ, ਲੈਸ ਲਾਉਣ ਨਾਲ ਤੇ ਥੋੜਾ ਜਿਹਾ ਸੂਟ ਵਧੀਆ ਲੱਗਣ ਲੱਗ ਜਾਂਦਾ ਵਾ, ਰੋਬ ਜਿਹਾ ਬਣ ਜਾਂਦਾ ਵਾ ਤੇ ਆਪਾਂ ਬਾਹਰ ਅੰਦਰ ਵੀ ਪਾ ਸਕਦੇ ਹਾਂ।
ਰੋਬ ਜਿਹਾ ਬਣ ਜਾਂਦਾ।
ਤੇ ਇੱਕ ਪਾ ਵਾਲੇ ਸੂਟ ਦੀਆਂ ਬਾਹਾਂ ਤੇ ਵੀ ਡਿਜ਼ਾਈਨਿੰਗ ਕੀਤੀ। ਦਵਿੰਦਰ ਦੀਦੀ ਵਿਚਾਰੇ ਰੋਜ਼ ਆਂਦੇ, ਮੇਰਾ ਸੂਟ ਸੀਜ ਨਾ ਸੀਵੀਂ, ਰੀਝ ਨਾ ਸੀਵੀਂ, ਫਿਰ ਲਾਤੀ ਰੀਝ ਸਾਰੀ।
ਆਹੋ, ਤੇ ਚਲੋ ਹਾਂ,
ਇਹਨਾਂ ਦੋਵਾਂ ਦਾ ਸੇਮ ਕੀਤਾ, ਕਿਉਂਕਿ ਇਹ ਜਿੱਦਣ ਪਾਏ ਸੇਮ ਪਾਉਣੇ ਆਇਆ, ਇੱਕੋ ਦਿਨ ਪਾਉਣੇ। ਮੈਂ ਕਿਹਾ ਚੱਲ।
ਸੇਮ ਅੱਜ ਵੀ ਆਪਾਂ ਕਿਤੇ ਚੱਲੇ ਸੀ, ਅੱਜ ਵੀ ਸੇਮ ਹੀ ਪਾਏ ਆ।
ਆਹੋ।
ਤੇ ਚਲੋ ਬੰਦੇ ਵਿੱਚ ਕਲਾ ਹੋਣੀ ਚਾਹੀਦੀ, ਗੁਣ। ਹਰ ਹਰ ਇੱਕ ਇਨਸਾਨ ਦੇ ਨਾ, ਇਨਸਾਨ ਨਾ ਸਾਰੇ ਇੱਕ ਬਰਾਬਰ ਨਹੀਂ ਹੁੰਦੇ। ਹਰੇਕ ਇਨਸਾਨ ਦੇ ਵਿੱਚ ਕੁਝ ਕਮੀਆਂ ਵੀ ਹੁੰਦੀਆਂ ਤੇ ਕੁਝ ਖੂਬੀਆਂ ਵੀ ਹੁੰਦੀਆਂ ਵਾ। ਤੇ ਇਹ ਜਿਹੜੀ ਕਲਾ ਵਾ, ਇਹ ਵੀ ਕਿਸੇ ਕਿਸੇ ਦੇ ਹੱਥਾਂ 'ਚ ਹੁੰਦੀ ਆ। ਸੂਟ ਤੇ ਹਮੇਸ਼ਾ ਹੀ ਸਵਾਈਂਦੇ ਆ, ਪਰ ਜਿੰਨੀ ਕੁ ਸੂਟ ਦੀ ਸਫਾਈ ਆ, ਜਿੰਨਾ ਮਤਲਬ ਉਹਨਾਂ ਨੂੰ ਡਿਜ਼ਾਈਨਿੰਗ ਬਣਾ ਕੇ ਸੀਤਾ ਵਾ, ਤੇ ਸੋਹਣੇ ਲੱਗੇ ਆ, ਬਹੁਤ ਪਸੰਦ ਆਏ। ਮੈਂ ਪਹਿਲੀ ਵਾਰੀ ਦੀਪ ਕੋ ਆਪਣੇ ਸੂਟ ਤਿਆਰ ਕਰਵਾਏ ਆ, ਮੈਨੂੰ ਤੇ ਬਹੁਤ ਵਧੀਆ ਲੱਗੇ ਆ। ਬਾਕੀ ਸਾਰੇ ਭੈਣ ਭਰਾ ਕਮੈਂਟ ਕਰਕੇ ਦੱਸਿਓ ਕਿ ਇਹ ਵਾਲੀਆਂ ਸੂਟਾਂ ਦੀ ਕਢਾਈਆਂ ਕਰਵਾਈਆਂ ਵਾ, ਕਿੱਦਾਂ ਦੀਆਂ ਲੱਗੀਆਂ ਵਾ। ਕੱਪੜਾ ਮੈਂ ਆਪਣੀ ਮਰਜ਼ੀ ਦਾ ਲਿਆ ਸੀ ਤੇ ਕਢਾਈ ਕਰਵਾ ਕੇ ਬਾਕੀ ਦੀਪ ਨੇ ਇਹਨੂੰ ਨੂੰ ਬਹੁਤ ਸੋਹਣਾ ਬਣਾਤਾ ਵਾ।
ਆਹ ਵੀ ਖੋਲ ਕੇ ਵਿਖਾ ਦੇ ਦੀਦੀ।
ਤੇ
ਹਾਂ, ਆ ਵੀ ਇੱਥੇ ਵੀ ਆਪ ਵਰਕ ਕਰਾਇਆ ਵਾ।
ਹਾਂ, ਕਲਰ ਦਾ ਹੋ ਜਾਂਦਾ ਨਾ, ਕਲਰ ਆਪਾਂ ਰੈਡੀਮੇਡ ਚਲੋ ਸਾਰਾ ਕੁਝ ਮਿਲ ਜਾਂਦਾ, ਪਰ ਜਿਹੜੀ ਚੀਜ਼ ਆਪ ਤਿਆਰ ਕਰਵਾਉਣੀ ਉਹਦੇ ਨਾਲ ਦੀ ਰੀਸ ਨਹੀਂ ਆ। ਕੱਪੜਾ ਆਪਣੀ ਪਸੰਦ ਦਾ, ਕਲਰ ਆਪਣੀ ਪਸੰਦ ਦਾ, ਡਿਜ਼ਾਈਨ ਆਪਣੀ ਮਰਜ਼ੀ ਦਾ। ਤੇ
ਬਾਕੀ ਆ ਇੱਕ ਵਿੱਚੋਂ ਕਮੈਂਟ ਭੈਣਾਂ ਕਰਨ ਡਈਆਂ ਕਿ ਅਸੀਂ ਸੂਟ ਤਿਆਰ ਕਰਾਉਣੇ ਕੋਈ ਬਾਹਰੋਂ ਹੀ ਦੀਦੀ, ਤੇ ਉਹਨਾਂ ਨੂੰ ਮੈਂ ਫੇਰ ਇੱਕ ਵਾਰੀ ਕਹਿ ਦਾਂ ਕਿ ਜੇ ਉਹ ਆਪਣੀ ਚੋਇਸ ਦੀ ਕੋਈ ਫੋਟੋ ਭੇਜ ਦੇਣ ਤਾਂ ਅਸੀਂ ਉਦਾਂ ਦਾ ਸੂਟ ਤਿਆਰ ਕਰਵਾ ਦਾਂਗੇ, ਕਿਉਂਕਿ ਆ ਵੀ ਸਾਰੇ ਸੂਟ ਆਪ ਹੀ ਤਿਆਰ ਹੋਏ ਆ।
ਹਾਂ ਹਾਂ
ਆਹੋ, ਉਹਨਾਂ ਮੈਸੇਜ ਕੀਤਾ ਸੀ ਵੀ ਕਿਆ ਮਤਲਬ ਕਿੱਦਾਂ ਗੱਲ ਹੋ ਸਕਦੀ ਹੈ।
ਮੇਰੇ ਕੋਲ ਹੋਰ ਵੀ ਸੂਟ।
ਮੈਂ ਨੰਬਰ ਦਿੱਤਾ ਉੱਦਾਂ ਤੇ।
ਹਾਂ
ਹੂੰ ਤੇ ਜ਼ਿਆਦਾ ਮਹਿੰਗੇ ਵੀ ਨਹੀਂ ਹੈਗੇ, ਕੋਈ ਇਹਨਾਂ ਦਾ ਢਾਈ ਤਿੰਨ ਹਜ਼ਾਰ ਦੇ ਵਿੱਚ ਵਿੱਚ, ਢਾਈ ਤਿੰਨ ਹਜ਼ਾਰ ਦੇ ਵਿੱਚ ਸੂਟ ਤਿਆਰ ਹੋ ਜਾਣਗੇ।
ਹਾਂ, ਹੋ ਜਾਣਾ। ਤੇ ਬਾਕੀ ਆਪਾਂ ਇਸ ਵੀਡੀਓ ਦੇ ਵਿੱਚ ਆ ਨੰਬਰ ਆਪਣਾ ਦਵਾਂਗੇ, ਤੇ ਉਸ ਨੰਬਰ ਤੇ ਭੈਣਾਂ ਮੈਸੇਜ ਵੀ ਕਰ ਸਕਦੀਆਂ WhatsApp ਤੇ, ਤੇ ਕਾਲ ਕਰਕੇ ਵੀ ਗੱਲ ਕਰ ਸਕਦੇ ਆ। ਆਪਣੀ ਮਨਪਸੰਦ ਦਾ ਡਿਜ਼ਾਈਨ ਭੇਜ ਕੇ ਸੂਟ ਤਿਆਰ ਕਰਵਾ ਸਕਦੇ ਆ। ਤੇ ਦੂਜੀ ਗੱਲ ਦੀਦੀ ਨੇ ਪਹਿਲਾਂ ਵੀ ਦੱਸਤਾ ਵਾ ਕਿ ਇਹ ਆਪਾਂ ਰੇਟ ਬਿਲਕੁਲ ਹੀ ਨਾਰਮਲ ਹੋਣਗੇ ਸੂਟਾਂ ਦੇ ਰੇਟ। ਸੂਟ ਤਿਆਰ ਕਰਾਉਣ ਲਈ ਆਪਾਂ ਜਿੰਨੇ ਵਾਲਾ ਮਰਜ਼ੀ ਕਰਵਾ ਸਕਦੇ ਆ, ਬਹੁਤ ਮਹਿੰਗੇ ਮਹਿੰਗੇ ਸੂਟ ਤਿਆਰ ਹੋ ਜਾਂਦੇ ਆ।
ਮਤਲਬ ਨੋਰਮਲ ਸੂਟ ਲੈ ਕੇ ਉੱਤੇ ਕਢਵਾਈ ਵਗੈਰਾ ਕਰਾ ਸਕਦੇ ਆ।
ਹਾਂ, ਨੋਰਮਲ ਤੇ ਹੈਂਡ ਵਰਕ ਵੀ ਕਰਵਾ ਸਕਦੇ ਆ ਤੇ ਮਸ਼ੀਨੀ ਵਰਕ ਵੀ ਕਰਵਾ ਸਕਦੇ ਆ। ਉਹ ਆਪਣੀ ਚੋਇਸ ਹੋਊਗੀ ਕਿ ਆਪਾਂ ਕਲਰ ਜੋ ਵੀ ਕਹਿਣਗੀਆਂ ਜਿੱਦਾਂ ਵੀ। ਤੇ ਬਸ ਮੇਨ ਗੱਲ ਇਹ ਆ ਵੀ ਸਟਿਚਿੰਗ ਵੀ ਬਹੁਤ ਘੱਟ ਲਈ ਜਾਊਗੀ ਤੇ ਵਰਕ ਦਾ ਵੀ ਬਹੁਤ ਨੋਰਮਲ ਹੀ ਰੇਟ ਰੱਖਿਆ ਵਾ। ਤੇ ਜਿੱਦਾਂ ਦਾ ਮਰਜ਼ੀ ਆਪਣਾ ਸੂਟ ਤਿਆਰ ਕਰਵਾ ਲਓ। ਨੰਬਰ ਤੁਹਾਨੂੰ ਇਸ ਵੀਡੀਓ ਦੇ ਵਿੱਚ ਪੱਕਾ ਜਿਹੜਾ ਨੰਬਰ ਦਵਾਂਗੇ ਉਹੀ ਨੰਬਰ ਹਰ ਵੇਲੇ ਚੱਲੂਗਾ, ਤੇ ਤੁਸੀਂ ਆਪਣਾ ਮੈਸੇਜ ਕਰ।
ਜਦੋਂ ਮਰਜ਼ੀ ਮਤਲਬ ਮੈਸੇਜ, ਕਾਲ, ਮਤਲਬ ਗੱਲ ਕਰਨੀ, ਜਦੋਂ ਮਰਜ਼ੀ ਮੈਸੇਜ ਕਰ ਦਿਓ, ਕਾਲ ਕਰ ਦਿਓ।
ਹਾਂ, ਚੌਵੀ ਘੰਟੇ ਹੀ ਆਪਣੇ ਕੋਲ ਹੀ ਹੋਊਗਾ, ਉਹ ਨੰਬਰ ਦਿੱਤਾ ਜਾਊਗਾ। ਤੇ ਬਾਕੀ ਵੱਧ ਤੋਂ ਵੱਧ ਸਪੋਰਟ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਕਮੈਂਟ ਕਰੋ ਤੇ ਦੱਸਿਓ ਆਪਣੀ ਰਾਏ ਜ਼ਰੂਰ ਦੱਸਿਓ, ਤੇ ਸਬਸਕ੍ਰਾਈਬ ਕਰ ਲਓ ਚੈਨਲ।
ਤੇ ਸਬਸਕ੍ਰਾਈਬ ਵੀ ਕਰਿਓ ਚੈਨਲ ਨੂੰ।
ਤੇ ਬਾਕੀ ਜਿਹੜੇ ਸੂਟ ਦੀਦੀ ਉਹਨਾਂ ਦੇ ਤੁਸੀਂ ਵੇਖੇ ਆ, ਉਹਨਾਂ ਚੋਂ ਸਭ ਤੋਂ ਵਧੀਆ ਸੂਟ ਕਿਹੜਾ ਤੇ ਡਿਜ਼ਾਈਨਿੰਗ ਕਿੱਦਾਂ ਦੀ ਲੱਗੀ ਜ਼ਰੂਰ ਦੱਸਿਓ ਕਮੈਂਟ ਕਰਕੇ। ਧੰਨਵਾਦ ਜੀ।